ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਪਿੰਡ ਜੀਦਾ ਵਿਖੇ ਇੱਕ ਵਿਅਕਤੀ ਵੱਲੋਂ ਔਨਲਾਈਨ ਸਮਾਨ ਮੰਗਵਾਇਆ ਗਿਆ ਸੀ, ਜਿਸ ਨੂੰ ਅਸੈਂਬਲ ਕਰਦੇ ਸਮੇਂ ਹੋਇਆ ਬਹੁਤ ਜ਼ਬਰਦਸਤ ਬਲਾਸਟ। ਬਲਾਸਟ ਦੇ ਦੌਰਾਨ ਦੋ ਜਣੇ ਹੋਏ ਜ਼ਖਮੀ। ਜ਼ਖਮੀਆਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਮੌਕੇ ਦੇ ਉੱਤੇ ਮਾਨਯੋਗ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਪਹੁੰਚੇ ਤੇ ਉਹਨਾਂ ਦੇ ਨਾਲ ਪਹੁੰਚੀਆਂ ਟੀਮਾਂ। ਟੀਮਾਂ ਵੱਲੋਂ ਮੌਕੇ ਤੇ ਜਾ ਕੇ ਪੜਤਾਲ ਕੀਤੀ ਜਾ ਰਹੀ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਿੰਡ ਵਾਲਿਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਤੇ ਮਾਨਯੋਗ ਐਸਐਸਪੀ ਮੈਡਮ ਦਾ ਕੀ ਕਹਿਣਾ। ਆਓ ਜਾਣਦੇ ਹਾਂ ਇਸ ਮਾਮਲੇ ਦੇ ਬਾਬਤ।
ਅਹ ਵੱਡੇ ਵੀਰੇ, ਕੀ ਮਸਲਾ ਕੀ ਹੋਇਆ ਪੂਰਾ?
ਇਹ ਮਸਲਾ ਕੱਲ ਧਮਾਕਾ ਹੋਇਆ ਕਾਫੀ, ਮੰਨ ਲਓ ਚਾਰ ਕੁ ਵਜੇ ਵਿਸਫੋਟ ਹੋਇਆ ਤੇ ਅਸੀਂ ਤਾਂ ਉਹਨੇ ਟਾਈਮ ਹੀ ਮੰਨ ਲਓ ਦਸਾਂ ਪੰਦਰਾਂ ਸਕਿੰਟਾਂ 'ਚ ਹੀ ਪਹੁੰਚ ਗਏ।
ਜੀ। ਜੀ।
ਆ ਕੇ ਦੇਖਿਆ ਤੇ ਉਹ ਕਾਫੀ ਮੂੰਹ ਸਾਰਾ ਖੂਨ ਨਾਲ ਲੱਥਪੱਥ ਸੀ ਤੇ ਨਾਲ ਦੀ ਨਾਲ ਉਹਨੂੰ ਬਠਿੰਡੇ ਦਾਖਲ ਕਰਾਇਆ।
ਜੀ। ਕੌਣ ਸੀਗਾ ਮੁੰਡਾ, ਕੌਣ ਸੀ?
ਇਹ ਜਗਤਾਰ ਸਿੰਘ।
ਕਿੰਨੀ ਕੁ ਉਮਰ ਦਾ ਸੀ?
ਉਮਰ ਹੈ ਇਹਦੇ ਚਾਲੀ ਦੇ ਆਸ-ਪਾਸ ਹੋਊਗੀ।
ਓਕੇ।
ਹਾਂਜੀ।
ਤਾਂ ਉਸ ਤੋਂ ਬਾਅਦ?
ਉਸ ਤੋਂ ਬਾਅਦ ਬਾਅਦ ਦਾਖਲ ਕਰਾ ਤੋਂ ਬਾਅਦ ਰੁਕਾ ਆ ਗਿਆ। ਉਸ ਤੋਂ ਬਾਅਦ ਮੰਨ ਲਓ ਸਾਰਾ ਜਿੰਨਾ ਮਹਿਕਮਾ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਸਾਰੇ ਮੰਨ ਲਓ ਮੁਲਾਜ਼ਮ ਪਹੁੰਚੇ, ਟੀਮਾਂ ਡਿਊਟੀ ਪਹੁੰਚ ਗਏ।
ਜੀ।
ਵੀ ਇਹੀ ਸ਼ੰਕਾ ਵੀ ਅੰਦਰ ਕੁਝ ਹੋਰ ਨਾ ਇਹੋ ਜਿਹੀ ਚੀਜ਼ ਹੋਵੇ।
ਓਕੇ।
ਹਾਂਜੀ, ਕੋਈ ਇਹ ਮੰਨ ਲਓ ਕੋਈ ਬਰੂਦ ਵਗੈਰਾ, ਕੋਈ ਬੰਬ ਵਗੈਰਾ, ਇਹੋ ਜਿਹੇ ਕੋਈ ਚਾਂਸ ਹੋ ਸਕਦੇ।
ਠੀਕ ਹੈ।
ਦੇਖੋ ਕੀ ਚੀਜ਼ ਹੈ।
ਤੇ ਉਹ ਹਾਲੇ ਕੁਝ ਨਿਕਲ ਕੇ ਸਾਹਮਣੇ ਆਇਆ ਬਾਹਰ?
ਨਾ, ਹਲੇ ਕੁਛ ਨਹੀਂ, ਹਲੇ ਟੀਮਾਂ ਆਈਆਂ ਵੀ ਨਹੀਂ, ਹਲੇ ਕੁਛ ਨਹੀਂ।
ਇਹ ਪੂਰਾ ਮਾਮਲਾ ਕੀ ਹੈ?
ਜੀ, ਇੱਥੇ ਇੱਕ ਬਲਾਸਟ ਦੀ ਇਨਫੋਰਮੇਸ਼ਨ ਆਈ ਹੈ ਸਾਨੂੰ ਤੇ ਗੁਰਪ੍ਰੀਤ ਸਿੰਘ ਸਨ ਆਫ ਜਗਤਾਰ ਸਿੰਘ ਔਰ ਉਹਦੇ ਫਾਦਰ, ਦੋਨਾਂ ਨੂੰ ਬਰਨ ਇੰਜਰੀਜ਼ ਹੈ due to the blast and both are admitted to private hospitals।
ਜੀ।
ਤੇ ਇਹ ਪਤਾ ਲੱਗਿਆ ਕਿ ਜਿਹੜਾ ਇਹ ਉੱਨੀ ਸਾਲ ਦਾ ਲੜਕਾ ਹੈ ਗੁਰਪ੍ਰੀਤ ਸਿੰਘ, ਇਹਨੇ ਕੁਝ ਆਨਲਾਈਨ ਪਰਚੇਸ ਕੀਤਾ ਐਕਸਪਲੋਸਿਵ ਮਟੀਰੀਅਲ ਤੇ YouTube ਵਗੈਰਾ ਤੇ video how to assemble something explosive, ਉਹ ਕਰਦੇ ਕਰਦੇ ਇਹਦੇ ਤੋਂ ਮਿਸਹੈਂਡਲ ਹੋਇਆ, ਜੋ ਪਹਿਲਾਂ ਇਹਨੂੰ ਆਪ ਹੀ ਸਸਟੇਨਡ ਇੰਜਰੀਜ਼ ਤੇ ਇਹਨੂੰ ਰਸ਼ ਕੀਤਾ ਫੈਮਿਲੀ ਨੇ ਤੇ ਬਾਅਦ ਚ ਸ਼ਾਇਦ ਫਾਦਰ ਨੇ ਕੋਸ਼ਿਸ਼ ਕੀਤੀ ਉਹਨੂੰ ਸਮੇਟਣ ਲਈ ਸ਼ਾਮ ਨੂੰ ਤੇ ਉਹ ਵੱਡਾ ਬਲਾਸਟ ਹੋ ਗਿਆ, then father was also rushed to the hospital.
Okay. ਜੀ। ਇਹ ਕਿਤੇ ਸਪਲਾਈ ਵੀ ਕਰਦਾ ਸੀ ਮੈਮ?
ਨਹੀਂ ਜੀ, that is too preliminary to tell। ਹਲੇ ਤਾਂ ਸਾਨੂੰ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਤਾਂ ਸਾਡੀ ਫੋਰੈਂਸਿਕ ਟੀਮ ਔਰ ਬੰਬ ਡਿਸਪੋਜ਼ਲ ਟੀਮ ਲੱਗੀ ਹੋਈ ਹੈ। These things will be cleared out during course of investigation.
ਹੁਣ ਨੈਕਸਟ ਐਕਟੀਵਿਟੀ ਕੀ ਹੈ ਮੈਮ ਇਹਦੇ ਬਾਰੇ?
F I R lodge ਕਰ ਰਹੇ ਹਾਂ ਜੀ ਅਸੀਂ ਔਰ ਉਹਦੇ ਤਫਤੀਸ਼ 'ਚ ਦੇਖਾਂਗੇ ਤੇ ਇੱਕ ਏਰੀਆ ਸਟੈਰੀਲਾਈਜ਼ ਹੋ ਜਾਏ, ਉਹਦੀ ਵੇਟ ਕਰ ਰਹੇ ਹਾਂ।
ਜੀ। ਓਕੇ। ਐਫ I R ਕਿਹਦੇ ਅਗੇਂਸਟ ਕਰਨੀ?
ਹਲੇ ਦੇਖਦੇ ਹਾਂ ਜੀ, ਹਲੇ ਤਾਂ ਅਸੀਂ ਪੁਲਿਸ ਵੱਲੋਂ ਹੀ ਲੌਜ ਕਰ ਰਹੇ ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਹਨਾਂ ਨੂੰ ਅਸੀਂ ਕਰਾਂਗੇ ਨੋਮੀਨੇਟ।